ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਕਿਸੇ ਦਿਨ ਕੋਈ ਸੱਪ ਤੁਹਾਡੇ ਪਿੱਛੇ ਪੈ ਜਾਵੇ ਤਾਂ ਕੀ ਤੁਸੀਂ ਉਸ ਤੋਂ ਤੇਜ਼ ਦੌੜ ਸਕਦੇ ਹੋ? ਅਕਸਰ ਅਸੀਂ ਇਹੀ ਸੋਚਦੇ ਹਾਂ ਕਿ ਇਨਸਾਨ ਆਸਾਨੀ ਨਾਲ ਸੱਪ ਤੋਂ ਭੱਜ ਸਕਦਾ ਹੈ, ਪਰ ਹਕੀਕਤ ਇਸ ਤੋਂ ਬਿਲਕੁਲ ਉਲਟ ਹੈ। ਵਿਗਿਆਨ ਦੇ ਅੰਕੜੇ ਕਹਿੰਦੇ ਨੇ ਕਿ ਸੱਪ ਦੀ ਰਫ਼ਤਾਰ ਇਨਸਾਨ ਨਾਲੋਂ ਵੀ ਜ਼ਿਆਦਾ ਹੋ ਸਕਦੀ ਹੈ। ਬਲੈਕ ਮਾਂਬਾ, ਕਿੰਗ ਕੋਬਰਾ ਤੇ ਰਸਲ ਵਾਈਪਰ ਵਰਗੇ ਜ਼ਹਿਰੀਲੇ ਸੱਪ 20 ਕਿਲੋਮੀਟਰ ਪ੍ਰਤੀ ਘੰਟੇ ਦੀ ਤੇਜ਼ ਰਫ਼ਤਾਰ ਦੇ ਨਾਲ ਦੌੜ ਸਕਦੇ ਨੇ, ਜਦਕਿ ਆਮ ਇਨਸਾਨ ਦੀ ਗਤੀ ਸਿਰਫ 10 ਤੋਂ 15 ਕਿਲੋਮੀਟਰ ਪ੍ਰਤੀ ਘੰਟਾ ਦੀ ਹੀ ਹੁੰਦੀ ਹੈ। ਸੋਚੋ, ਜੇਕਰ ਇੰਨਾ ਤੇਜ਼ ਸੱਪ ਕਿਸੇ ਦੇ ਪਿੱਛੇ ਪੈ ਜਾਵੇ ਤਾਂ ਬਚ ਕੇ ਨਿਕਲਣਾ ਕਿੰਨਾ ਔਖਾ ਹੋ ਸਕਦਾ ਹੈ। ਪਰ ਇੱਕ ਦਿਲਚਸਪ ਗੱਲ ਇਹ ਵੀ ਹੈ ਕਿ ਸੱਪ ਹਮਲਾ ਕਰਨ ਲਈ ਨਹੀਂ ਦੌੜਦਾ, ਬਲਕਿ ਸਿਰਫ ਆਪਣੀ ਰੱਖਿਆ ਦੇ ਲਈ ਦੌੜਦਾ ਹੈ। ਇਸ ਦਾ ਸਰੀਰ ਸਪਰਿੰਗ ਵਾਂਗ ਲਚਕੀਲਾ ਹੁੰਦਾ ਹੈ, ਜੋ ਇਸ ਨੂੰ ਇੱਕ ਪਲ ਦੇ ਵਿੱਚ ਛਾਲ ਮਾਰਨ ਦੀ ਸਮਰੱਥਾ ਦੇ ਦਿੰਦਾ ਹੈ। ਜਦੋਂ ਇਸ ਨੂੰ ਖਤਰਾ ਮਹਿਸੂਸ ਹੁੰਦਾ ਹੈ ਤਾਂ ਇਹ ਬਿਜਲੀ ਵਾਂਗ ਤੇਜ਼ੀ ਨਾਲ ਹਮਲਾ ਕਰ ਸਕਦਾ ਹੈ। ਵਿਗਿਆਨੀਆਂ ਦੇ ਮੁਤਾਬਕ ਸੱਪਾਂ ਦੀ ਗਤੀ ਮੌਸਮ ਨਾਲ ਵੀ ਜੁੜੀ ਹੋਈ ਹੁੰਦੀ ਹੈ। ਠੰਡ ਵਿੱਚ ਇਹ ਹੌਲੇ ਹੋ ਜਾਂਦੇ ਨੇ, ਪਰ ਜਿਵੇਂ ਹੀ ਤਾਪਮਾਨ ਵੱਧ ਜਾਂਦਾ ਹੈ, ਇਹਨਾਂ ਦੀ ਰਫ਼ਤਾਰ ਵੀ ਵੱਧ ਜਾਂਦੀ ਹੈ। ਇਸੇ ਕਰਕੇ ਗਰਮੀਆਂ ਵਿੱਚ ਸੱਪਾਂ ਦੀ ਹਰਕਤ ਅਤੇ ਹਮਲੇ ਦੋਵੇਂ ਵੱਧ ਜਾਂਦੇ ਨੇ। ਅੰਤ ਵਿੱਚ ਇੱਕ ਗੱਲ ਯਾਦ ਰੱਖੋ, ਸੱਪ ਮਨੁੱਖ ਦਾ ਦੁਸ਼ਮਣ ਨਹੀਂ ਹੈ, ਇਹ ਸਿਰਫ ਆਪਣੀ ਸੁਰੱਖਿਆ ਕਰਦਾ ਹੈ। ਪਰ ਇਸ ਦੀ ਚੁਸਤੀ ਅਤੇ ਰਫ਼ਤਾਰ ਇਨਸਾਨ ਲਈ ਇੱਕ ਸਬਕ ਛੱਡ ਜਾਂਦੀ ਹੈ ਕਿ ਕੁਦਰਤ ਵਿੱਚ ਹਰ ਜੀਵ ਦੇ ਅੰਦਰ ਇੱਕ ਅਜਿਹੀ ਤਾਕਤ ਹੈ ਜਿਸ ਨੂੰ ਹਲਕਾ ਲੈਣਾ ਘਾਟੇ ਦਾ ਸੌਦਾ ਸਾਬਿਤ ਹੋ ਸਕਦਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਕਿਸੇ ਦਿਨ ਕੋਈ ਸੱਪ ਤੁਹਾਡੇ ਪਿੱਛੇ ਪੈ ਜਾਵੇ ਤਾਂ ਕੀ ਤੁਸੀਂ ਉਸ ਤੋਂ ਤੇਜ਼ ਦੌੜ ਸਕਦੇ ਹੋ? ਅਕਸਰ ਅਸੀਂ ਇਹੀ ਸੋਚਦੇ ਹਾਂ ਕਿ ਇਨਸਾਨ ਆਸਾਨੀ ਨਾਲ ਸੱਪ ਤੋਂ ਭੱਜ ਸਕਦਾ ਹੈ, ਪਰ ਹਕੀਕਤ ਇਸ ਤੋਂ ਬਿਲਕੁਲ ਉਲਟ ਹੈ। ਵਿਗਿਆਨ ਦੇ ਅੰਕੜੇ ਕਹਿੰਦੇ ਨੇ ਕਿ ਸੱਪ ਦੀ ਰਫ਼ਤਾਰ ਇਨਸਾਨ ਨਾਲੋਂ ਵੀ ਜ਼ਿਆਦਾ ਹੋ ਸਕਦੀ ਹੈ। ਬਲੈਕ ਮਾਂਬਾ, ਕਿੰਗ ਕੋਬਰਾ ਤੇ ਰਸਲ ਵਾਈਪਰ ਵਰਗੇ ਜ਼ਹਿਰੀਲੇ ਸੱਪ 20 ਕਿਲੋਮੀਟਰ ਪ੍ਰਤੀ ਘੰਟੇ ਦੀ ਤੇਜ਼ ਰਫ਼ਤਾਰ ਦੇ ਨਾਲ ਦੌੜ ਸਕਦੇ ਨੇ, ਜਦਕਿ ਆਮ ਇਨਸਾਨ ਦੀ ਗਤੀ ਸਿਰਫ 10 ਤੋਂ 15 ਕਿਲੋਮੀਟਰ ਪ੍ਰਤੀ ਘੰਟਾ ਦੀ ਹੀ ਹੁੰਦੀ ਹੈ। ਸੋਚੋ, ਜੇਕਰ ਇੰਨਾ ਤੇਜ਼ ਸੱਪ ਕਿਸੇ ਦੇ ਪਿੱਛੇ ਪੈ ਜਾਵੇ ਤਾਂ ਬਚ ਕੇ ਨਿਕਲਣਾ ਕਿੰਨਾ ਔਖਾ ਹੋ ਸਕਦਾ ਹੈ। ਪਰ ਇੱਕ ਦਿਲਚਸਪ ਗੱਲ ਇਹ ਵੀ ਹੈ ਕਿ ਸੱਪ ਹਮਲਾ ਕਰਨ ਲਈ ਨਹੀਂ ਦੌੜਦਾ, ਬਲਕਿ ਸਿਰਫ ਆਪਣੀ ਰੱਖਿਆ ਦੇ ਲਈ ਦੌੜਦਾ ਹੈ। ਇਸ ਦਾ ਸਰੀਰ ਸਪਰਿੰਗ ਵਾਂਗ ਲਚਕੀਲਾ ਹੁੰਦਾ ਹੈ, ਜੋ ਇਸ ਨੂੰ ਇੱਕ ਪਲ ਦੇ ਵਿੱਚ ਛਾਲ ਮਾਰਨ ਦੀ ਸਮਰੱਥਾ ਦੇ ਦਿੰਦਾ ਹੈ। ਜਦੋਂ ਇਸ ਨੂੰ ਖਤਰਾ ਮਹਿਸੂਸ ਹੁੰਦਾ ਹੈ ਤਾਂ ਇਹ ਬਿਜਲੀ ਵਾਂਗ ਤੇਜ਼ੀ ਨਾਲ ਹਮਲਾ ਕਰ ਸਕਦਾ ਹੈ। ਵਿਗਿਆਨੀਆਂ ਦੇ ਮੁਤਾਬਕ ਸੱਪਾਂ ਦੀ ਗਤੀ ਮੌਸਮ ਨਾਲ ਵੀ ਜੁੜੀ ਹੋਈ ਹੁੰਦੀ ਹੈ। ਠੰਡ ਵਿੱਚ ਇਹ ਹੌਲੇ ਹੋ ਜਾਂਦੇ ਨੇ, ਪਰ ਜਿਵੇਂ ਹੀ ਤਾਪਮਾਨ ਵੱਧ ਜਾਂਦਾ ਹੈ, ਇਹਨਾਂ ਦੀ ਰਫ਼ਤਾਰ ਵੀ ਵੱਧ ਜਾਂਦੀ ਹੈ। ਇਸੇ ਕਰਕੇ ਗਰਮੀਆਂ ਵਿੱਚ ਸੱਪਾਂ ਦੀ ਹਰਕਤ ਅਤੇ ਹਮਲੇ ਦੋਵੇਂ ਵੱਧ ਜਾਂਦੇ ਨੇ। ਅੰਤ ਵਿੱਚ ਇੱਕ ਗੱਲ ਯਾਦ ਰੱਖੋ, ਸੱਪ ਮਨੁੱਖ ਦਾ ਦੁਸ਼ਮਣ ਨਹੀਂ ਹੈ, ਇਹ ਸਿਰਫ ਆਪਣੀ ਸੁਰੱਖਿਆ ਕਰਦਾ ਹੈ। ਪਰ ਇਸ ਦੀ ਚੁਸਤੀ ਅਤੇ ਰਫ਼ਤਾਰ ਇਨਸਾਨ ਲਈ ਇੱਕ ਸਬਕ ਛੱਡ ਜਾਂਦੀ ਹੈ ਕਿ ਕੁਦਰਤ ਵਿੱਚ ਹਰ ਜੀਵ ਦੇ ਅੰਦਰ ਇੱਕ ਅਜਿਹੀ ਤਾਕਤ ਹੈ ਜਿਸ ਨੂੰ ਹਲਕਾ ਲੈਣਾ ਘਾਟੇ ਦਾ ਸੌਦਾ ਸਾਬਿਤ ਹੋ ਸਕਦਾ ਹੈ।